ਅ, ਅੱਜ ਬਰਨਾਲਾ ਜਿਹੜੀ ਅਫੀਸ਼ੀਅਲ ਮੀਟਿੰਗ ਸੀ, ਪਛੜੀਆਂ ਸ਼੍ਰੇਣੀਆਂ ਨੂੰ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜੋ ਵੀ ਸਕੀਮਾਂ ਆਉਂਦੀਆਂ ਨੇ, ਉਹਦੀ ਸਮੀਖਿਆ ਕਰਨ ਲਈ, ਸਾਡੇ ਪਛੜੇ ਸਮਾਜ ਦੇ ਲੋਕਾਂ ਨੂੰ ਕੀ ਮਿਲ ਰਿਹਾ ਹੈ, ਕਿੱਥੇ ਘਾਟਾਂ ਨੇ, ਕਿੱਥੇ ਪ੍ਰੋਬਲਮ ਨੇ, ਉਹ ਸਾਰੇ ਦੀ ਸਮੀਖਿਆ ਕਰਨ ਲਈ ਅੱਜ ਮੈਂ ਇੱਥੇ ਪਹੁੰਚਿਆ ਸੀ। ਅ, ਮੈਂ ਜੋ ਦੇਖਿਆ ਕਿ ਰਿਪੋਰਟ ਬਹੁਤ ਅੱਛੀ ਹੈ। ਅ, ਜਿੰਨੀਆਂ ਵੀ ਸਕੀਮਾਂ ਮੈਂ ਦੇਖਿਆ ਕਿ ਸਰਕਾਰ ਵੱਲੋਂ ਆ ਰਹੀਆਂ, ਉਹ ਲੋਕਾਂ ਤੱਕ ਪਹੁੰਚ ਰਹੀਆਂ, ਬਟ ਜਿੱਥੇ ਵੀ ਕੋਈ ਪ੍ਰੋਬਲਮ ਹੈ, ਜਿੱਦਾਂ certificate O B C B C ਦਾ ਸਰਟੀਫਿਕੇਟ ਬਣਾਉਣ ਦੀਆਂ ਕੋਈ ਪ੍ਰੋਬਲਮ ਆਉਂਦੀਆਂ, ਜਾਂ ਇਸ ਤੋਂ ਇਲਾਵਾ ਕੁਛ ਸਾਡੇ ਜਿਹੜੇ ਓ ਬੀ ਸੀ ਵਰਗ ਦੇ ਲੋਕ ਨੇ, ਉਹਨਾਂ 'ਚ ਅਵੇਅਰਨੈਸ ਨਹੀਂ ਹੈ, ਬਹੁਤ ਸਾਰੀਆਂ ਸਕੀਮਾਂ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ। ਉਹਦੇ ਬਾਰੇ ਏ ਡੀ ਸਾਹਿਬ ਨੂੰ, ਡਿਸਟ੍ਰਿਕਟ ਵੈਲਫੇਅਰ ਅਫੀਸਰ ਸਾਡੇ ਨੇ, ਉਹਨਾਂ ਨੂੰ ਮੈਂ ਅ, ਬੇਨਤੀ ਕੀਤੀ ਹੈ ਕਿ ਹਰ ਇੱਕ ਤੱਕ ਇਹਨਾਂ ਸਕੀਮਾਂ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਜਾਵੇ।
ਸਰ, ਕਿਤੇ ਨਾ ਕਿਤੇ ਦੇਖਿਆ ਜਾਂਦਾ ਵੀ ਬੱਚਿਆਂ ਦੇ ਜਿਹੜੇ ਸਕੂਲਾਂ ਵਿੱਚ ਸਰਟੀਫਿਕੇਟ ਨੇ, ਉਹਨਾਂ ਦੇ ਵਿੱਚ ਚੁਤਾਲੀ ਹਜ਼ਾਰ ਕੁਛ ਇਨਕਮ ਭਰਾਈ ਜਾਂਦੀ ਆ ਸਰਟੀਫਿਕੇਟ ਬਣਾਉਣ ਖਾਤਰ।
ਜੀ।
ਲੇਕਿਨ ਪੰਜਾਬ ਸਰਕਾਰ ਵਿੱਚ ਜਾਂ ਦਿਹਾੜੀ ਆ ਜੋ ਅੱਜ ਕਿੰਨੀ ਜ਼ਿਆਦਾ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਅ, ਦੇਖੋ, ਇਹ ਕਾਫੀ ਅ, ਪੁਰਾਣੇ ਸਮੇਂ ਤੋਂ ਉੱਦਾਂ ਦਾ ਹੀ ਚੱਲੀ ਜਾਂਦਾ। ਮੈਂ ਪੰਜਾਬ ਸਰਕਾਰ ਨਾਲ, B C commission, national B C commission ਨਾਲ ਇਹਦੇ ਬਾਰੇ ਮੈਂ ਬੇਨਤੀ ਕਰ ਚੁੱਕਾ। ਇਹਦੇ ਵਿੱਚ ਸੋਧ ਕਰਕੇ ਇਹਨੂੰ ਠੀਕ ਕੀਤਾ ਜਾਏਗਾ ਤਾਂ ਜੋ ਇੱਦਾਂ ਦੀਆਂ ਲੋਕਾਂ ਨੂੰ ਪ੍ਰੋਬਲਮ ਨਾ ਆਉਣ। ਬਹੁਤ ਸਾਰੇ ਲੋਕ ਇਹੋ ਨੇ ਕਿ ਉਹਦਾ ਫਾਇਦਾ ਨਹੀਂ ਉਠਾ ਪਾਉਂਦੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਸਾਡੀ ਤਾਂ ਇਨਕਮ ਵੱਧ ਹੈ, ਅ, ਸਾਡੀ ਇਨਕਮ ਅੱਸੀ ਹਜ਼ਾਰ ਹੈ, ਪੰਜਾਹ ਹਜ਼ਾਰ ਤੋਂ ਉੱਪਰ ਹੈ ਜਾਂ ਅ, ਜਿੰਨੀ ਵੀ ਹੈ, ਉਹ ਇਹ ਸਕੀਮ ਅ, ਫਿਰ ਲੈਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੋਈ ਇੱਦਾਂ ਨਾ ਹੋ ਜਾਏ ਕਿ ਸਾਡੇ 'ਤੇ ਕੋਈ ਪ੍ਰੋਬਲਮ ਆਏ। ਉਹਦੇ ਵਾਸਤੇ ਮੈਂ ਬੇਨਤੀ ਕਰ ਚੁੱਕਾ ਅ, ਪੰਜਾਬ ਸਰਕਾਰ ਨੂੰ, ਨੈਸ਼ਨਲ ਬੀ ਸੀ ਕਮਿਸ਼ਨ ਨੂੰ ਕਿ ਇਹਦਾ ਜਿਹੜਾ ਵਾਧਾ ਕਰਿਆ ਜਾਏ ਇਹਦੇ ਵਿੱਚ।
ਸਰ, ਇਹਨਾਂ ਬੀਸੀ ਦਾ ਸਰਟੀਫਿਕੇਟ ਬਣਾਉਣ ਨਾਲ ਸੰਬੰਧਿਤ ਹੈ, ਕ੍ਰੀਮੀ ਲੇਅਰ ਤੇ ਨਾਨ ਕ੍ਰੀਮੀ ਲੇਅਰ ਦੀ ਜਿਹੜੀ ਕੰਡੀਸ਼ਨ ਆ, ਉਹ ਹੈਗੀ ਜਾਂ ਖਤਮ ਹੋ ਗਈ ਹੈ?
ਹੈਗੀ ਹੈ ਜੀ ਉਹ।
ਉਹ ਕਿਉਂ ਆ ਜੀ, ਹੋਰ ਕਿਸੇ ਕੈਟਾਗਰੀ ਵਿੱਚ ਹੈ ਨਹੀਂ?
ਹਾਂ, ਉਹਦੇ ਵਾਸਤੇ ਕਾਫੀ ਕੁਛ ਇੱਦਾਂ ਦਾ ਜਿਹੜਾ ਕਿ ਅ, ਸ਼ਾਇਦ ਅ, ਸਰਕਾਰ ਤੱਕ ਜਾਂ ਨੈਸ਼ਨਲ ਬੀ ਸੀ ਕਮਿਸ਼ਨ ਤੱਕ ਆਵਾਜ਼ ਪਹੁੰਚਾਈ ਨਹੀਂ ਜਾਂਦੀ। ਮੈਂ ਇਹਦੇ ਬਾਰੇ ਵੀ ਲਿਖ ਚੁੱਕਾ। ਉਹ ਕੁਛ ਲੋਕਾਂ ਨੂੰ ਇਹਦੇ ਵਿੱਚ ਅ, ਉਹ ਵੀ ਹੈ, ਇੱਕ ਅ, ਭੁਲੇਖਾ ਵੀ ਹੈ। ਬਹੁਤ ਸਾਰੇ ਸ- ਜਿਹੜੇ ਜਿ- ਜਿਹੜੀ ਅੱਠ ਲੱਖ ਕਰੀਮੀ ਲੇਅਰ ਹੈ, ਇਹਦੇ ਵਿੱਚ ਜੇ ਕੋਈ ਬੰਦਾ ਸਰਕਾਰੀ ਨੌਕਰੀ ਕਰਦਾ, ਕੁਛ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਰਕਾਰੀ ਨੌਕਰੀ ਦੀ ਜਿਹੜੀ ਤਨਖਾਹ ਹੈ, ਉਹ ਜਿੱਦਾਂ ਮੰਨ ਲਓ ਕਿਸੇ ਦੀ ਲੱਖ ਰੁਪਈਆ ਤਨਖਾਹ ਹੈ, ਉਹਦੀ ਬਾਰਾਂ ਲੱਖ ਇਨਕਮ ਹੋ ਜਾਂਦੀ ਹੈ, ਅਤੇ ਉਹਨੂੰ ਉਹ ਉਹ ਸੋਚਦਾ ਕਿ ਮੇਰੀ ਤਾਂ ਅੱਠ ਲੱਖ ਤੋਂ ਉੱਪਰ ਹੈ। ਉਹ ਜਿਹੜਾ ਉਹਦੇ ਬੈਨੀਫਿਟ ਮਿਲਦੇ ਆ, ਉਹ ਨਹੀਂ ਲੈ ਪਾਉਂਦਾ, ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ। ਬਹੁਤ ਸਾਰੇ ਲੋਕ ਜਿਹੜੇ ਕਿਸਾਨੀ ਨਾਲ ਸੰਬੰਧਿਤ ਹੈ, ਉਹਨਾਂ ਦੀ ਜਦੋਂ ਅ, ਪੰਜ ਵੀਹ ਏਕੜ ਤੋਂ ਵੱਧ ਜ਼ਮੀਨ ਹੈ ਅਤੇ ਉਹਨੂੰ ਇਹ ਲੱਗਦਾ ਕਿ ਮੇਰੀ ਤਾਂ ਜਿਹੜੀ ਹੈ ਇਨਕਮ ਹੈ ਉਹ ਵੱਧ ਹੋ ਗਈ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇਹ ਸਾਹਮਣੇ ਆ ਜਾਂਦੀਆਂ, ਜਿਹੜੀ ਤਨਖਾਹ ਹੈ ਉਹ ਵੀ ਔਨਲਾਈਨ ਸਭ ਕੁਛ ਪਤਾ ਚੱਲ ਜਾਂਦਾ ਅਤੇ ਅੱਜ ਕੱਲ੍ਹ ਜਿਹੜਾ ਅਸੀਂ ਫਸਲ ਵੇਚਦੇ ਹਾਂ ਉਹਦਾ ਵੀ ਸਭ ਸਾਹਮਣੇ ਆ ਜਾਂਦਾ। ਇਸ ਕਰਕੇ ਉਹਨਾਂ ਨੂੰ ਪਤਾ ਨਹੀਂ, ਨਾ ਤਾਂ ਜਿਹੜੀ ਤਨਖਾਹ ਹੈ ਉਹ ਕਾਊਂਟ ਹੁੰਦੀ ਹੈ, ਸੈਲਰੀ ਜਿਹੜੀ ਹੈ ਉਹ ਕਦੇ ਵੀ ਕਰੀਮੀ ਲੇਅਰ 'ਚ ਕਾਊਂਟ ਨਹੀਂ ਹੁੰਦੀ, ਨਾ ਹੀ ਕੋਈ ਜਿਹੜੀ ਕਿਸਾਨੀ ਨਾਲ ਸ ਸੰਬੰਧਿਤ ਇਨਕਮ ਹੈ ਉਹ ਵੀ ਕਾਊਂਟ ਨਹੀਂ ਹੁੰਦੀ। ਇਸ ਕਰਕੇ ਕੁਛ ਲੋਕਾਂ ਨੂੰ ਖਦਸ਼ਾ ਵੀ ਹੈ। ਬਾਕੀ ਇਹ ਇਹਦੀ ਦਰ ਵਧਾਉਣ ਲਈ ਵੀ ਅਸੀਂ ਬੇਨਤੀ ਕਰ ਚੁੱਕੇ ਹਾਂ। ਮੈਨੂੰ ਕਾਫੀ ਥਾਵਾਂ ਤੋਂ ਜਿਹੜੀਆਂ ਸਾਡੀਆਂ ਐਨ ਜੀ ਓ ਹੈ, ਸਾਡੀਆਂ ਸੰਸਥਾਵਾਂ, ਉਹਨਾਂ ਨੇ ਲਿਖ ਕੇ ਭੇਜਿਆ ਹੋਇਆ ਅਤੇ ਉਹ ਮੈਂ ਅੱਗੇ ਪੰਜਾਬ ਸਰਕਾਰ ਤੱਕ ਸਿਫਾਰਸ਼ ਕਰ ਚੁੱਕਾ।
ਕਿੱਥੋਂ ਤੱਕ ਸਿਫਾਰਸ਼ ਕੀਤੀ ਤੁਸੀਂ ਵਧਾਉਣ ਦੀ ਸੀ?
ਉਹ ਤਾਂ ਵੱਧ ਤੋਂ ਵੱਧ ਕਹੀ ਹੈ, ਉਹ ਤਾਂ ਜਦੋਂ ਇੱਕ ਮੀਟਿੰਗ ਹੋਏਗੀ ਉਹਦੇ ਵਿੱਚ।
ਜਿਹਦੀ ਇਨਕਮ ਜਿਹੜੀ ਹੈਗੀ ਅੱਠ ਲੱਖ ਰੁਪਏ, ਉਹਦਾ ਸਰਟੀਫਿਕੇਟ ਬਣਦਾ ਹੀ ਸੀ,
ਹਾਂਜੀ ਹਾਂਜੀ ਹਾਂਜੀ।
ਪਰ ਸਾਨੂੰ ਪਤਾ ਲੱਗਿਆ ਸੀ ਕਿ ਉਹਦਾ ਸਰਟੀਫਿਕੇਟ ਹੀ ਨਹੀਂ ਬਣਦਾ ਜਿਹਦੀ ਅੱਠ ਲੱਖ ਤੱਕ ਇਨਕਮ
ਕਿਹੜਾ ਸਰਟੀਫਿਕੇਟ ਨਹੀਂ ਬਣਦਾ?
ਬੀਸੀ ਦਾ ਜੀ।
ਕਿਉਂ ਨਹੀਂ ਬਣਦਾ?
ਉਹ ਬੱਚੇ ਅਪਲਾਈ ਨਹੀਂ ਕਰ ਸਕਦੇ ਸਕਾਲਰਸ਼ਿਪ ਲਈ, ਉਹਨਾਂ ਦੇ ਰਿਜੈਕਟ ਹੋ ਜਾਂਦੇ ਨੇ। ਹਾਲਾਂਕਿ ਜੇ ਫਾਦਰ ਹੋਰ ਕੈਟਾਗਰੀਆਂ ਦੇ ਵਿੱਚ ਹੈ, ਜੇ ਫਾਦਰ ਨੌਕਰੀ ਕਰਦਾ ਤਾਂ ਉਹਦੇ ਬੱਚੇ ਅਪਲਾਈ ਕਰਦੇ ਨੇ, ਪਰ ਇਹਨਾਂ ਦਾ ਤਾਂ ਅਪਲਾਈ ਨਹੀਂ ਹੁੰਦਾ।
ਹੂੰ ਹੂੰ
ਸਾਨੂੰ ਕਿਸੇ ਨੇ ਜਾਣਕਾਰੀ ਦਿੱਤੀ ਸੀ, ਇਹ ਸਹੀ ਹੈ ਜਾਂ ਗਲਤ?
ਨਹੀਂ, ਇਸ ਹੁੰਦਾ ਅਪਲਾਈ ਕਿਉਂ ਨਹੀਂ ਹੁੰਦਾ? ਕੁਛ ਲੋਕਾਂ ਨੂੰ ਮੈਂ ਤਾਂ ਮੈਨੂੰ ਤਾਂ ਇਹ ਵੀ ਹੈ ਕਿ ਸਾਡੇ ਬਹੁਤ ਸਾਰੇ ਅਫਸਰ ਸਾਹਿਬਾਨ ਨੂੰ ਵੀ ਇਹ ਪਤਾ ਨਹੀਂ ਹੈ ਕਈ ਚੀਜ਼ਾਂ ਦਾ, ਉਹ ਵੀ ਸਿਰ ਮਾਰ ਦਿੰਦੇ ਵੀ ਨਹੀਂ ਇਹ ਤਾਂ ਹੋਣਾ ਨਹੀਂ।
ਹੂੰ ਤੁਹਾਡੀ ਇਸੇ ਗੱਲ ਨੂੰ ਵੱਡਾ ਕਰਾਂਗੇ।
ਹਾਂਜੀ
ਬਾਕੀ ਕੈਟਾਗਰੀਆਂ ਦੀਆਂ ਸਹੂਲਤਾਂ ਨੇ, ਉਹਨਾਂ ਦਾ ਪ੍ਰਚਾਰ ਬਹੁਤ ਹੁੰਦਾ, ਪਰ ਬੀਸੀ ਕੈਟਾਗਰੀ ਦੇ ਕੋਟੇ ਤੇ ਸਹੂਲਤਾਂ ਪ੍ਰਤੀ ਲੋਕ ਅਵੇਅਰ ਨਹੀਂ ਹੈ।
ਬਿਲਕੁਲ ਜੀ, ਮੈਂ ਹੁਣੇ ਤੁਹਾਡੇ ਆਉਣ ਤੋਂ ਸ਼ਾਇਦ ਪਹਿਲੇ ਬੇਨਤੀ ਕਰ ਚੁੱਕਾ ਕਿ ਸਾਡੇ ਡਿਸਟ੍ਰਿਕਟ ਵੈਲਫੇਅਰ ਅਫੀਸਰ ਏ ਡੀ ਸਾਹਿਬ, ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਜਿਹੜੀਆਂ ਜਿੰਨੀਆਂ ਵੀ ਸਕੀਮਾਂ ਆਉਂਦੀਆਂ ਪਛੜੀਆਂ ਸ਼੍ਰੇਣੀਆਂ ਲਈ, ਉਹ ਸੈਂਟਰ ਸਰਕਾਰ ਤੋਂ ਹੋਣ ਜਾਂ ਪੰਜਾਬ ਸਰਕਾਰ ਤੋਂ, ਉਹਦਾ ਜਿਹੜਾ ਪ੍ਰਚਾਰ ਕੀਤਾ ਜਾਵੇ, ਉਹਦੇ ਵਾਸਤੇ ਉਹਨੂੰ ਉਹਨਾਂ ਨੂੰ ਹਾਈਲਾਈਟ ਕੀਤਾ ਜਾਵੇ ਇੱਥੇ ਡਿਸਟ੍ਰਿਕਟ ਲੈਵਲ 'ਤੇ ਵੀ ਅਤੇ ਬਲੋਕ ਲੈਵਲ 'ਤੇ। ਇਸ ਤੋਂ ਅੱਗੇ ਮੈਂ ਤਾਂ ਇਹ ਇਹ ਵੀ ਕਿਹਾ ਕਿ ਸਕੂਲਾਂ ਜਾਂ ਪਿੰਡਾਂ ਵਿੱਚ ਜਾ ਕੇ ਵੀ ਉਹਦੇ ਕੈਂਪਸ ਵਗੈਰਾ ਲਗਾਏ ਜਾਣ ਤਾਂ ਕਿ ਸਾਰੇ ਲੋਕਾਂ ਨੂੰ ਪਤਾ ਚੱਲ ਸਕੇ ਕਿ ਅਸੀਂ ਕੀ ਲੈ ਸਕਦੇ ਹਾਂ ਸਰਕਾਰ ਤੋਂ, ਸਾਨੂੰ ਕੀ ਮਿਲ ਸਕਦਾ।
ਬੀਸੀ ਜਿਹੜੇ ਸਟੂਡੈਂਟ ਨੇ, ਉਹਨਾਂ ਦੇ ਸਕਾਲਰਸ਼ਿਪ ਦਾ ਕੋਟਾ ਬੜਾ ਪਿਆ, ਉਹਦੇ ਲਈ ਉਹਨੂੰ ਜਾਰੀ ਕਰਵਾਉਣ ਲਈ ਕੀ ਯਤਨ ਕਰਾਂਗੇ?
ਉਹਦੇ ਵਾਸਤੇ ਵੀ ਸਰਕਾਰ ਨੂੰ ਬੇਨਤੀਆਂ ਕੀਤੀਆਂ ਹੋਈਆਂ ਨੇ ਜੀ, ਉਹ ਸਰਕਾਰ ਦੇ ਲੈਵਲ ਦਾ ਕੰਮ ਹੈ। ਜੋ ਮੇਰਾ ਮੇਰਾ ਤਾਂ ਇੱਕ ਮੈਸੇਜ ਲਾਉਣ ਵਾਲਾ ਕੰਮ ਹੈ ਕਿ ਜੋ ਲੋਕਾਂ ਦੀ ਡਿਮਾਂਡ, ਜੋ ਲੋਕਾਂ ਦੀ ਕੋਈ ਪ੍ਰੋਬਲਮ ਨੇ, ਉਹ ਸਰਕਾਰ ਤੱਕ ਲੈ ਕੇ ਜਾਣੀ ਹੈ। ਅੱਜ ਵੀ ਮੈਂ ਇੱਥੇ ਖੁੱਲ੍ਹੇਆਮ ਕਿਹਾ, ਸਾਡੇ ਅਧਿਕਾਰੀ ਜਨ ਨੂੰ ਵੀ ਕਿਹਾ, ਸਾਡੇ ਓ ਬੀ ਸੀ ਵਰਗ ਤੋਂ ਕਾਫੀ ਸਾਰੇ ਜਿਹੜੇ ਲੋਕ ਆਏ ਹੋਏ ਨੇ ਉਹਨਾਂ ਨੂੰ ਵੀ ਇਹ ਗੱਲ ਕਹੀ ਹੈ ਕਿ ਕੋਈ ਵੀ ਪ੍ਰੋਬਲਮ ਤੁਹਾਨੂੰ ਹੈ ਤਾਂ ਮੇਰਾ ਸਿਕਸਟੀ ਏਟ ਮੋਹਾਲੀ 'ਚ ਮੇਰਾ ਆਫਿਸ ਹੈ, ਉੱਥੇ ਆ ਕੇ ਤੁਸੀਂ ਕੰਪਲੇਂਟ ਕਰ ਸਕਦੇ ਹੋ, ਮੈਨੂੰ ਮੇਲ ਕਰ ਸਕਦੇ ਹੋ ਜਾਂ ਚਿੱਠੀ ਪੱਤਰ ਰਾਹੀਂ ਮੈਨੂੰ ਦੱਸ ਸਕਦੇ ਹੋ ਕਿ ਆਹ ਸਾਨੂੰ ਪ੍ਰੋਬਲਮ ਆ ਰਹੀਆਂ ਨੇ।
ਹੂੰ
ਉਹ ਪ੍ਰੋਬਲਮ ਜਿਹੜੀ ਹੈ ਉਹ ਕੋਈ ਸਮੱਸਿਆ ਕਿਸੇ ਅਫਸਰ ਸਾਹਿਬਾਨ ਤੋਂ ਹੋਵੇ, ਉਹ ਸਮੱਸਿਆ ਕੁਛ ਇੱਦਾਂ ਦੀ ਹੋਵੇ ਕਿ ਜਿਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਜਾਂ ਕੋਈ ਵੱਡੇ ਲੈਵਲ ਦੀ ਜੋ ਵੀ ਹੈ, ਉਹ ਸਾਡੇ ਸਮਾਜ ਦੇ ਲੋਕ ਮੇਰੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ।
ਹੜ੍ਹਾਂ ਤੋਂ ਪ੍ਰਭਾਵਿਤ ਖੇਤਰਾਂ 'ਚ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ ਤੇ ਲੋਕਾਂ ਦੇ ਘਰਾਂ ਵੀ ਨੁਕਸਾਨੇ ਗਏ ਨੇ, ਉਸ ਖੇਤਰਾਂ 'ਚ ਤੁਸੀਂ ਬੀਸੀ ਕੈਟਾਗਰੀ ਦੇ ਘਰਾਂ ਦਾ ਮੁਆਇਨਾ ਕੀਤਾ ਜਾਂ ਉਹਨਾਂ ਲਈ ਕੀ ਸਹਾਇਤਾ ਸਰਕਾਰ ਵੱਲੋਂ ਕੀ?
ਦੇਖੋ ਜੀ, ਜਿਹੜਾ ਹੜ੍ਹਾਂ ਨਾਲ ਨੁਕਸਾਨ ਹੋਇਆ, ਮੈਂ ਖੁਦ ਉਸ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ, ਫਿਰੋਜ਼ਪੁਰ ਜ਼ਿਲ੍ਹੇ ਤੋਂ। ਸਾਡੇ ਵੀ ਬਹੁਤ ਨੁਕਸਾਨ ਹੋਇਆ। ਬੜੀ ਇਹ ਮਾੜਾ ਸਮਾਂ ਹੈ ਸਾਡੇ ਪੰਜਾਬ 'ਤੇ, ਪਰ ਉਹਦੇ ਲਈ ਮੈਂ ਇਹ ਨਹੀਂ ਕਹਾਂਗਾ ਕਿ ਜਿਹੜਾ ਪਛੜੀਆਂ ਸ਼੍ਰੇਣੀਆਂ ਦੇ ਲੋਕ ਹੈ, ਜੇ ਉਹਦਾ ਕੋਈ ਮਕਾਨ ਢੱਠ ਗਿਆ ਉਹਨੂੰ ਤਾਂ ਪਾ ਦਿਓ ਅਤੇ ਜਨਰਲ ਵਾਲੇ ਨੂੰ ਨਾ ਪਾ ਕੇ ਦਿਓ। ਉਹਦੇ ਵਿੱਚ ਸਾਡੇ ਸਾਰੇ ਲੋਕ ਬਰਾਬਰ ਹੈ, ਸਾਡੇ ਸਾਰੇ ਭਰਾ ਹੈ। ਜਿੰਨੇ ਵੀ ਭੈਣਾਂ ਭਰਾਵਾਂ ਦਾ ਉਹ ਨੁਕਸਾਨ ਹੋਇਆ, ਉਹ ਚਾਹੇ ਮਕਾਨ ਦਾ ਹੋਇਆ ਜਾਂ ਦੁਕਾਨ ਦਾ ਹੋਇਆ ਜਾਂ ਫਿਰ ਉਹ ਕਿਸਾਨੀ ਨਾਲ ਸੰਬੰਧਿਤ ਜਿੱਦਾਂ ਫਸਲ ਡੁੱਬਣ ਦਾ ਕੋਈ ਹੋਇਆ, ਉਹਦੇ ਵਿੱਚ ਸਰਕਾਰ ਜਿਹੜੀ ਉਹ ਵੱਧ ਤੋਂ ਵੱਧ ਸਪੋਰਟ ਕਰ ਰਹੀ ਹੈ। ਅਤੇ ਮੈਂ ਹੋਰ ਵੀ ਅਪੀਲ ਕਰਦਾ ਸਰਕਾਰ ਨੂੰ ਕਿ ਵਧੀਆ ਤਰੀਕੇ ਨਾਲ, ਮੈਂ ਖੁਦ ਵੀ, ਤੁਸੀਂ ਮੇਰੀਆਂ ਵੀਡੀਓ ਦੇਖ ਸਕਦੇ ਹੋ, ਅਸੀਂ ਬੇੜੀਆਂ 'ਤੇ ਜਾ ਜਾ ਕੇ ਲੋਕਾਂ ਨੂੰ ਜਿਹੜਾ ਰਾਸ਼ਨ ਪਹੁੰਚਾਇਆ। ਮੈਂ ਪਿਛਲਾ ਇੱਕ ਮਹੀਨੇ ਤੋਂ ਇਹ ਜਿਹੜੇ ਮੇਰੇ ਜ਼ਿਲ੍ਹਾ ਲੈਵਲ ਦੇ ਪ੍ਰੋਗਰਾਮ ਸੀ ਉਹ ਰੱਦ ਕਰਕੇ ਅਤੇ ਆਪਣੇ ਏਰੀਏ 'ਚ ਰਿਹਾ। ਉੱਥੇ ਅਸੀਂ ਜਿੰਨੀ ਮਦਦ ਕਰ ਸਕਦੇ ਸੀ ਲੋਕਾਂ ਦੀ ਉਹ ਕੀਤੀ ਹੈ ਅਤੇ ਸਰਕਾਰ ਨੂੰ ਵੀ ਅਪੀਲ ਹੈ ਕਿ ਵੱਧ ਤੋਂ ਵੱਧ ਮਦਦ ਕਰੇ।